ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਰੇਲਾਂ ਦਾ ਚੱਕਾ ਜਾਮ ਵਿੱਚ ਸ਼ਾਮਿਲ ਹੋਣ ਦਾ ਸੱਦਾ। ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਯੂਥ ਵਿੰਗ ਦੇ ਸੂਬਾ ਆਗੂ ਗੁਰਪ੍ਰੀਤ ਸਿੰਘ ਚਿੰਦਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਅਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੁਆਰਾ ਕੇਂਦਰ ਤੇ ਪੰਜਾਬ ਸਰਕਾਰ ਵੱਲੋਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਅੱਖੋਂ ਪਰੋਖੇ ਕਰਨ ਵਿਰੁੱਧ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਵਾਧੂ ਜ਼ਮੀਨਾਂ ਬੇਜ਼ਮੀਨੀ ਮਜ਼ਦੂਰਾਂ ਕਿਸਾਨਾਂ 'ਚ ਵੰਡਣ, ਨਜ਼ੂਲ ਤੋਂ ਪ੍ਰੋਵਿੰਸ਼ੀਅਲ ਗੌਰਮਿੰਟ ਅਲਾਟ ਜ਼ਮੀਨਾਂ ਤੋਂ ਨਾਜਾਇਜ਼ ਕਬਜ਼ੇ ਹਟਾ ਕੇ ਦਲਿਤਾਂ ਨੂੰ ਮਾਲਕੀ ਹੱਕ ਦੇਣ, ਲਾਲ ਲਕੀਰ ਵਿੱਚ ਆਉਂਦੇ ਘਰਾਂ ਦੇ ਮਾਲਕੀ ਹੱਕ ਸਮੇਤ ਪੱਕਾ ਰੁਜ਼ਗਾਰ ਤੇ ਦਿਹਾੜੀ ਇੱਕ ਹਜ਼ਾਰ ਰੁਪਏ ਕਰਨ ਦੇ ਸਵਾਲ ਨੂੰ ਲੈ ਕੇ ਕੇਂਦਰ ਅਤੇ ਪੰਜਾਬ ਸਰਕਾਰ ਖਿਲਾਫ ਪੰਜਾਬ ਭਰ 'ਚ ਗਿਆਰਾਂ ਮਾਰਚ ਨੂੰ ਕੀਤੇ ਜਾ ਰਹੇ ਰੇਲਾਂ ਦੇ ਚੱਕਾ ਜਾਮ ਵਿੱਚ ਪੇਂਡੂ ਮਜ਼ਦੂਰਾਂ ਦੀ ਵੱਧ ਤੋਂ ਵੱਧ ਸ਼ਮੂਲੀਅਤ ਕਰਵਾਉਣ ਪਿੰਡਾਂ ਵਿੱਚ ਮਜ਼ਦੂਰ ਜੋੜੋ ਯਾਤਰਾ ਕੀਤੀ ਜਾ ਰਹੀ ਹੈ। ਇਸ ਮੌਕੇ ਆਗੂਆਂ ਨੇ ਗਿਆਰਾਂ ਮਾਰਚ ਨੂੰ ਕੀਤੇ ਜਾ ਰਹੇ ਰੇਲਾਂ ਦੇ ਚੱਕਾ ਜਾਮ ਨੂੰ ਸਫਲ ਬਣਾਉਣ ਲਈ ਪਰਿਵਾਰਾਂ ਸਮੇਤ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕੀਤੀ। ਪ੍ਰਿਆ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਚੀਦਾ ਸਾਹਿਬ, ਅੱਜ ਤੁਸੀਂ ਪ੍ਰੈਸ ਨੂੰ ਜਾਣਕਾਰੀ ਦੇਣਾ ਚਾਹੁੰਦੇ ਆ ਫਿਰ ਆਪਣੇ ਗਿਆਰਾਂ ਮਾਰਚ ਨੂੰ ਆਪਣੇ ਕੀ ਹੋ ਰਿਹਾ, ਆਪਾਂ ਕੀ ਕਰ ਰਹੇ ਤੁਸੀਂ?
ਮੇਰਾ ਨਾਮ ਗੁਰਪ੍ਰੀਤ ਸਿੰਘ ਚੀਦਾ, ਸੂਬਾ ਆਗੂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਯੂਥ ਵਿੰਗ।
ਜੀ।
ਪੰਜਾਬ ਭਰ ਦੇ ਵਿੱਚ ਮਜ਼ਦੂਰਾਂ ਨੂੰ ਲਾਮਬੰਦ ਕਰਨ ਵਾਸਤੇ, ਉਹਨਾਂ ਦੇ ਮੰਗਾਂ ਮਸਲਿਆਂ ਤੋਂ ਜਾਣੂ ਕਰਾਉਣ ਲਈ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਪਿੰਡ-ਪਿੰਡ ਜਾ ਕੇ ਜਿਹੜੀ ਮਜ਼ਦੂਰ ਜੋੜੋ ਯਾਤਰਾ ਜਿਹੜੀ ਕੀਤੀ ਜਾ ਰਹੀ ਹੈ, ਜਿਹਦਾ ਮਕਸਦ ਮਜ਼ਦੂਰਾਂ ਦੇ ਮੰਗਾਂ ਮਸਲਿਆਂ ਬਾਰੇ ਜਿਹੜਾ ਉਹਨਾਂ ਨੂੰ ਜਾਣੂ ਕਰਾਉਣਾ ਆ।
ਠੀਕ। ਹੂੰ।
ਮੰਗਾਂ ਮਸਲੇ ਜਿਵੇਂ ਜ਼ਮੀਨ, ਜਦੋਂ ਜ਼ਮੀਨ ਨੂੰ ਅਸੀਂ ਦੇਖਦੇ ਹਾਂ, ਹੁਣ ਜ਼ਮੀਨ ਜਿਹੜੀ ਆ, ਇਸ ਦੇਸ਼ ਦਾ ਕਾਨੂੰਨ ਆ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਦਾ, ਵੀ ਸਤਾਰਾਂ ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਜੇ ਸਤਾਰਾਂ ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ, ਤਾਂ ਜਦੋਂ ਅਸੀਂ ਆਲੇ ਦੁਆਲੇ ਦੇਖਦੇ ਹਾਂ ਤਾਂ ਹਜ਼ਾਰਾਂ ਏਕੜ ਜਿਹੜੀ ਲੋਕਾਂ ਕੋਲ ਜ਼ਮੀਨ ਆ। ਇਸ ਲਈ ਸਾਡੀ ਉਹ ਮੰਗ ਆ ਵੀ ਜਿਹੜੀਆਂ ਸਤਾਰਾਂ ਕਿੱਲਿਆਂ ਤੋਂ ਵੱਧ ਜ਼ਮੀਨ ਆ, ਉਹ ਛੋਟੇ ਕਿਸਾਨਾਂ ਤੇ ਮਜ਼ਦੂਰਾਂ ਵਿੱਚ ਵੰਡੀ ਜਾਵੇ। ਉਸ ਤੋਂ ਬਾਅਦ ਪੰਚਾਇਤੀ ਜ਼ਮੀਨਾਂ ਆ, ਪੰਚਾਇਤੀ ਜ਼ਮੀਨਾਂ ਦਾ ਤੀਜੇ ਹਿੱਸੇ ਦੀ ਜ਼ਮੀਨ ਜਿਹੜੀ ਆ, ਉਹ ਰਾਖਵੇਂ ਦੀ ਜਿਹੜੀ ਆ ਪੱਕੇ ਤੌਰ ਤੇ ਬੇਜ਼ਮੀਨੇ ਦਲਿਤ ਮਜ਼ਦੂਰਾਂ ਨੂੰ ਜਿਹੜੀ ਉਹ ਦਿੱਤੀ ਜਾਵੇ। ਉਸ ਦੇ ਨਾਲ ਨਾਲ ਸਾਡੀ ਜਿਹੜੀ ਆ ਦਸ ਮਰਲੇ ਦੇ ਪਲਾਟ ਦੀ, ਰਿਹਾਇਸ਼ੀ ਪਲਾਟ ਦੀ ਮੰਗ ਆ, ਔਰ ਉਸ ਨੂੰ ਬਣਾਉਣ ਵਾਸਤੇ ਪੰਜ ਲੱਖ ਦੀ ਗ੍ਰਾਂਟ ਦੀ ਜਿਹੜੀ ਸਾਡੀ ਮੰਗ ਆ।
ਹੂੰ।
ਉਹਦੇ ਨਾਲ ਨਾਲ ਇਹ ਦਿਹਾੜੀ ਦਾ ਸਵਾਲ ਆ। ਜਦੋਂ ਅਸੀਂ ਦੇਖਦੇ ਆ ਵੀ ਮਹਿੰਗਾਈ ਇੰਨੀ ਵੱਧ ਚੁੱਕੀ ਆ, ਇੱਕ ਸਰ੍ਹੋਂ ਦੇ ਤੇਲ ਦੀ ਬੋਤਲ ਜਿਹੜੀ ਆ, ਜਿਹੜੀ ਪਚਾਨਵੇਂ ਰੁਪਏ ਦੀ ਸੀ, ਅੱਜ ਦੋ ਸੌ ਤੋਂ ਟੱਪ ਗਈ ਆ। ਜਦੋਂ ਮਹਿੰਗਾਈ ਵੱਧ ਰਹੀ ਆ ਤਾਂ ਮਜ਼ਦੂਰ ਦੀ ਦਿਹਾੜੀ ਜਿਹੜੀ ਆ ਉਹ ਸੁੰਗੜਦੀ ਜਾ ਰਹੀ ਆ। ਇਸ ਲਈ ਸਾਡੀ ਜਿਹੜੀ ਆ ਸਰਕਾਰ ਕੋਲੋਂ ਮੰਗ ਆ ਵੀ ਮਹਿੰਗਾਈ ਨੂੰ ਦੇਖਦੇ ਹੋਏ ਘੱਟੋ ਘੱਟ ਮਜ਼ਦੂਰ ਦੀ ਜਿਹੜੀ ਆ ਹਜ਼ਾਰ ਰੁਪਇਆ ਦਿਹਾੜੀ ਕੀਤੀ ਜਾਵੇ। ਉਹਦੇ ਨਾਲ ਨਾਲ ਕਰਜ਼ੇ ਦਾ ਸਵਾਲ ਆ ਵੀ ਮਜ਼ਦੂਰਾਂ ਸਿਰ ਕਰਜ਼ਾ, ਚਾਹੇ ਉਹ ਮਾਈਕਰੋ ਫਾਈਨੈਂਸ ਕੰਪਨੀਆਂ ਦਾ ਆ, ਚਾਹੇ ਸਰਕਾਰੀ ਆ, ਚਾਹੇ ਗੈਰ ਸਰਕਾਰੀ ਆ, ਪੂਰੇ ਕਰਜ਼ੇ ਦੀ ਜਿਹੜੀ ਲੀਕ ਵੱਜੇ, ਕਿਉਂਕਿ ਜੇ ਅੰਬਾਨੀਆਂ ਅਡਾਨੀਆਂ ਦੇ ਕਰਜ਼ੇ ਮਾਫ ਕੀਤੇ ਜਾ ਸਕਦੇ ਆ, ਬਾਬੇ ਰਾਮਦੇਵ ਵਰਗਿਆਂ ਦਾ ਕਰੋੜਾਂ ਰੁਪਈਆ ਮਾਫ ਕਰ ਕੀਤਾ ਜਾ ਸਕਦਾ ਆ। ਪਿਛਲੇ ਦਿਨੀ ਜਾਣਕਾਰੀ ਮਿਲੀ ਆ ਵੀ ਜੀ ਨਿਊਜ਼ ਚੈਨਲ ਜਿਹੜਾ ਆ ਉਹਦਾ ਚੁਰਾਸੀ ਹਜ਼ਾਰ ਕਰੋੜ ਰੁਪਈਆ ਜਿਹੜਾ ਆ ਕਰਜ਼ਾ ਸੀ, ਜਿਹਦੇ ਵਿੱਚੋਂ ਉਣਹੱਤਰ ਹਜ਼ਾਰ ਕਰੋੜ ਰੁਪਈਆ ਜਿਹੜਾ ਮਾਫ ਕਰ ਸਰਕਾਰ ਨੇ ਜਿਹੜਾ ਕਰ ਦਿੱਤਾ ਆ। ਇਸ ਲਈ ਜਦੋਂ ਵੱਡੀ ਗਿਣਤੀ ਦੇ ਵਿੱਚ ਕੁਝ ਲੋਕਾਂ ਦੇ ਕਰਜ਼ੇ ਮਾਫ ਹੋ ਸਕਦੇ, ਫਿਰ ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਹੋ ਸਕਦਾ? ਇਸ ਲਈ ਅਸੀਂ ਸਰਕਾਰ ਤੋਂ, ਚਾਹੇ ਉਹ ਕੇਂਦਰ ਦੀ ਸਰਕਾਰ ਆ, ਪੰਜਾਬ ਦੀ ਸਰਕਾਰ ਆ, ਮੰਗ ਕਰਦੇ ਮਜ਼ਦੂਰਾਂ ਦਾ ਸਮੁੱਚਾ ਜਿਹੜਾ ਕਰਜ਼ਾ ਮਾਫ ਹੋਵੇ। ਉਹਦੇ ਬਦਲਵੇਂ ਰੂਪ ਦੇ ਵਿੱਚ ਕੋਆਪਰੇਟਿਵ ਸੁਸਾਇਟੀਆਂ ਆ, ਉਹਨਾਂ ਵਿੱਚ ਮਜ਼ਦੂਰਾਂ ਦਾ ਬਿਨਾਂ ਸ਼ਰਤ ਹਿੱਸਾ ਪਵੇ। ਸਰਕਾਰੀ ਬੈਂਕਾਂ ਆ, ਉਹਨਾਂ ਵਿੱਚ ਬਿਨਾਂ ਸ਼ਰਤ ਇਹਨਾਂ ਨੂੰ ਖੁਸ਼ੀ ਗਮੀ ਦੇ ਪ੍ਰੋਗਰਾਮ ਦੇ ਵਿੱਚ ਜਿਹੜਾ ਆ ਇੱਕ ਲਿਮਟ ਤੈਅ ਕਰਕੇ ਜਿਹੜਾ ਕਰਜ਼ਾ ਜਿਹੜਾ ਦਿੱਤਾ ਜਾਵੇ। ਉਹਦੇ ਨਾਲ ਨਾਲ ਪੰਜਾਬ ਭਰ ਦੇ ਵਿੱਚ ਜਾਤੀ ਵਿਤਕਰਾ, ਚਾਹੇ ਉਹ ਸਮਾਜਿਕ ਤੌਰ ਤੇ ਆ, ਚਾਹੇ ਉਹ ਰਾਜਨੀਤਿਕ ਤੌਰ ਤੇ, ਚਾਹੇ ਉਹ ਆਰਥਿਕ ਤੌਰ ਤੇ ਆ, ਉਹਦਾ ਪੱਕੇ ਤੌਰ ਤੇ ਜਿਹੜਾ ਖਾਤਮਾ ਕੀਤਾ ਜਾਵੇ। ਇਹਨਾਂ ਸਾਰੇ ਮੰਗਾਂ ਮਸਲਿਆਂ ਨੂੰ ਲੈ ਕੇ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਆ ਮਜ਼ਦੂਰਾਂ ਨੂੰ ਜੋੜਨ ਦੀ ਜਿਹੜੀ ਆ ਉਹ ਮੁਹਿੰਮ ਚਲਾਈ ਆ। ਔਰ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਅਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਆ ਗਿਆਰਾਂ ਮਾਰਚ ਨੂੰ ਰੇਲਾਂ ਰੋਕਣ ਦਾ ਪ੍ਰੋਗਰਾਮ ਜਿਹੜਾ ਦਿੱਤਾ ਗਿਆ ਆ, ਜਿਹਦੇ ਵਿੱਚ ਮਜ਼ਦੂਰ ਜਿਹੜਾ ਵੱਡੀ ਗਿਣਤੀ ਸ਼ਮੂਲੀਅਤ ਕਰਨਗੇ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਸਾਰੇ ਮਜ਼ਦੂਰ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਆਓ ਗਿਆਰਾਂ ਮਾਰਚ ਨੂੰ ਜਿਹੜਾ ਮਜ਼ਦੂਰਾਂ ਦਾ ਜਿਹੜਾ ਆ ਰੇਲਾਂ ਰੋਕਣ ਦਾ ਪ੍ਰੋਗਰਾਮ ਆ, ਉਹਨੂੰ ਕਾਮਯਾਬ ਕਰਨ ਵਾਸਤੇ ਪਰਿਵਾਰਾਂ ਸਮੇਤ ਪੁੱਜੀਏ। ਔਰ ਤੁਹਾਡੇ ਚੈਨਲ ਰਾਹੀਂ ਮੈਂ ਆਪਣੇ ਸਮਾਜ ਦੇ ਪੜ੍ਹੇ ਲਿਖੇ ਮੁਲਾਜ਼ਮ ਤਬਕੇ ਨੂੰ, ਐਨ ਆਰ I ਵੀਰਾਂ ਨੂੰ ਬੇਨਤੀ ਕਰਦਾ ਆ ਵੀ ਮਜ਼ਦੂਰਾਂ ਦੀ ਲੜਾਈ ਜਿਹੜੀ ਆ ਉਹ ਬਹੁਤ ਔਖੀ ਲੜਾਈ ਹੈ। ਇਸ ਲਈ ਉਹਨਾਂ ਨੂੰ ਆਰਥਿਕ ਮਦਦ ਕਰਨ ਵਾਸਤੇ ਆਪਣਾ ਹੱਥ ਅੱਗੇ ਵਧਾਓ, ਆਪਣਾ ਸਹਿਯੋਗ ਦਿਓ, ਤਾਂ ਜੋ ਲੜਾਈ ਜਿਹੜੀ ਆ ਮਜ਼ਦੂਰਾਂ ਦੀ ਲੜੀ ਜਾਵੇ ਔਰ ਜਿੱਤੀ ਜਾ ਸਕੇ।
ਤੇ
ਬਾਕੀ ਮੰਗਾਂ ਦੇ ਨਾਲ ਨਾਲ ਜਿਹੜਾ ਆ ਪੰਜਾਬ ਭਰ ਦੇ ਵਿੱਚ ਜਿਹੜਾ ਆ ਜਥੇਬੰਦੀਆਂ ਨੇ ਲੜ ਕੇ ਜਿਹੜਾ ਆ ਸਰਕਾਰ ਤੋਂ ਇਹ ਮੰਗ ਆਪਣੀ ਮਨਾਈ ਵੀ ਲਾਲ ਲਕੀਰ ਦੇ ਵਿੱਚ ਰਹਿੰਦੇ ਲੋਕਾਂ ਨੂੰ ਜਿਹੜੇ ਉਹਨਾਂ ਦੇ ਮਾਲਕੀ ਹੱਕ ਦੇਣੇ ਆ। ਪਿਛਲੀ ਕਾਂਗਰਸ ਦੀ ਸਰਕਾਰ ਵੀ ਲੰਘ ਗਈ ਔਰ ਦੋ ਸਾਲ ਜਿਹੜਾ ਆ ਇਹ ਝਾੜੂ ਵਾਲੀ ਸਰਕਾਰ ਨੂੰ ਹੋ ਗਏ ਆ, ਪਰ ਹਜੇ ਤੱਕ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਵੀ ਖਾਸ ਕਰਕੇ ਲਾਲ ਲਕੀਰ ਰਹਿੰਦੇ ਲੋਕਾਂ ਨੂੰ ਜਿਹੜੀ ਆ ਮਾਲਕੀ ਨਹੀਂ ਦਿੱਤੀ ਹੈਗੀ। ਇਹ ਸਰਕਾਰਾਂ ਜਿਹੜਾ ਉਹਦੇ ਵਿੱਚ ਅੜਿੱਕਾ ਬਣ ਰਹੀਆਂ ਆ। ਇਹਨਾਂ ਸਾਰੇ ਮੰਗਾਂ ਮਸਲਿਆਂ ਨੂੰ ਲੈ ਕੇ ਜਿਹੜਾ ਗਿਆਰਾਂ ਮਾਰਚ ਨੂੰ ਅਸੀਂ ਜਿਹੜਾ ਆ ਉਹ ਰੇਲਾਂ ਦਾ ਚੱਕਾ ਜਿਹੜਾ ਜਾਮ ਕਰਨ ਜਾ ਰਹੇ ਆ। ਔਰ ਤੁਸੀਂ ਸਵਾਲ ਕੀਤਾ ਸੀ ਬਿਜਲੀ ਦੇ ਬਿੱਲਾਂ ਦਾ, ਛੇ ਸੌ ਯੂਨਿਟ ਦੀ ਮਾਫੀ ਦੇ ਨਾਂ ਤੇ ਇਹ ਭਗਵੰਤ ਮਾਨ ਸਰਕਾਰ ਨੇ ਬੇਜ਼ਮੀਨੇ ਦਲਿਤ ਮਜ਼ਦੂਰਾਂ ਦੀ ਜਿਹੜਾ ਆਰਕਸ਼ਣ ਸੀ, ਜਿਹੜਾ ਜਿਹੜੀ ਰਿਜ਼ਰਵੇਸ਼ਨ ਸੀ ਜਿਹੜੀ ਇਹ ਬਿਜਲੀ ਕੋਟੇ ਦੇ ਵਿੱਚ, ਉਹ ਸਾਡੀ ਖਤਮ ਕਰ ਦਿੱਤੀ ਆ। ਛੇ ਸੌ ਯੂਨਿਟ ਸਾਰਿਆਂ ਨੂੰ ਲਾਤੀ ਆ। ਔਰ ਤੁਸੀਂ ਯਕੀਨ ਕਰਕੇ ਜਾਣਿਓ, ਆ ਮੇਰੇ ਕੋਲ ਇੱਕ ਬਿੱਲ ਆ, ਇਹ ਮਜ਼ਦੂਰ ਪਰਿਵਾਰ ਦਾ ਬਿੱਲ ਆ ਜਿਹੜਾ ਕਿ ਦੋ ਲੱਖ ਪਝੱਤਰ ਹਜ਼ਾਰ ਤੇ ਛੇ ਸੌ ਤੀਹ ਰੁਪਏ ਬਿੱਲ ਆਇਆ।
ਹੁਣ ਇਹ ਦੱਸੋ ਮੈਨੂੰ, ਦੋ ਲੱਖ ਪਝੱਤਰ ਹਜ਼ਾਰ ਛੇ ਸੌ ਤੀਹ ਰੁਪਏ ਬਿੱਲ ਆਇਆ ਇੱਕ ਮਜ਼ਦੂਰ ਦਾ। ਹੁਣ ਕਿਹੜੀ ਇਹਦੀ ਇੰਡਸਟਰੀ ਚੱਲਦੀ ਆ, ਕਿਹੜੇ ਇਹਦੇ ਕਾਰਖਾਨੇ ਚੱਲਦੇ ਜਿਹੜਾ ਇਹਦਾ ਇੰਨਾ ਬਿੱਲ ਆਇਆ ਆ? ਸਿੱਧੇ ਤੌਰ ਤੇ ਜਿਹੜਾ ਆ ਭਗਵੰਤ ਮਾਨ ਸਰਕਾਰ ਜਿਹੜੀ ਆ ਲੋਕਾਂ ਦੇ ਨਾਲ, ਖਾਸ ਕਰਕੇ ਮਜ਼ਦੂਰ ਵਰਗ ਦੇ ਨਾਲ ਲੁੱਟਣ ਤੇ ਤੁਲੀ ਹੋਈ ਆ। ਅੱਜ ਤੱਕ ਮਜ਼ਦੂਰਾਂ ਦੇ ਇਹਦੇ ਮੂੰਹੋਂ ਲਫ਼ਜ਼ ਨਹੀਂ ਸੁਣਿਆ, ਮਜ਼ਦੂਰਾਂ ਨੇ ਕਿਤੇ ਮੰਗਾਂ ਮਸਲੇ ਨੂੰ ਹੱਲ ਕਰਨ ਵਾਲਾ ਇਹਦੇ ਕੋਲ ਕਦੀ ਸਵਾਲ ਨਹੀਂ ਸੁਣਿਆ। ਹਾਂ, ਮਜ਼ਦੂਰਾਂ ਤੋਂ ਉਹਨਾਂ ਰੁਜ਼ਗਾਰ ਖੋਹਣ ਵਾਸਤੇ ਜਿਹੜਾ ਆਏ ਦਿਨ ਜਿਹੜਾ ਚਾਹੇ ਉਹ ਰੇਹੜੀ ਫੇੜੀ ਖਤਮ ਕਰਨ ਵਾਸਤੇ, ਜਗਾੜੂ ਰੇਹੜੀਆਂ ਨੂੰ ਖਤਮ ਕਰਨ ਵਾਸਤੇ, ਚਾਹੇ ਸਾਡੀ ਬਿਜਲੀ ਬਿਜਲੀ ਦਾ ਜਿਹੜੀ ਆ ਰਿਜ਼ਰਵੇਸ਼ਨ ਖਤਮ ਕਰਨ ਵਾਸਤੇ ਜਾਂ ਹੋਰ ਤਰੀਕਿਆਂ ਦੇ ਨਾਲ, ਜਿਵੇਂ ਦਿਹਾੜੀ ਦੇ ਵਿੱਚ ਵਾਧਾ ਨਹੀਂ ਕੀਤਾ, ਉਹਦਾ ਟਾਈਮ ਵਧਾਉਣ ਵਾਸਤੇ ਜਿਹੜਾ ਕੇਂਦਰ ਸਰਕਾਰ ਨੇ ਲਿਆਂਦਾ ਬਾਰਾਂ ਘੰਟਿਆਂ ਵਾਲਾ ਇਹ ਕਾਨੂੰਨ ਜਿਹੜਾ, ਉਹ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਜਿਹੜਾ ਇਸ ਸਰਕਾਰ ਨੇ ਜਾਰੀ ਕੀਤਾ। ਇੱਥੋਂ ਸਾਫ਼ ਪਤਾ ਲੱਗਦਾ ਆ ਕੇਂਦਰ ਸਰਕਾਰ ਵਾਂਗੂ ਜਿਹੜੀ ਭਗਵੰਤ ਮਾਨ ਸਰਕਾਰ ਵੀ ਜਿਹੜੀ ਮਜ਼ਦੂਰ ਵਿਰੋਧੀ ਆ। ਇਸ ਲਈ ਇਹਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ ਪੂਰੇ ਪੰਜਾਬ ਦੇ ਮਜ਼ਦੂਰ ਜਿਹੜੇ ਆ ਬਾਰਾਂ ਗਿਆਰਾਂ ਮਾਰਚ ਨੂੰ ਜਿਹੜਾ ਆ ਪਰਿਵਾਰਾਂ ਸਮੇਤ ਵੱਡੀ ਗਿਣਤੀ ਜਿਹੜਾ ਰੇਲਾਂ ਤੇ ਬੈਠ ਕੇ ਇਹ ਸਰਕਾਰ ਨੂੰ ਜਿਹੜਾ ਆ ਧੌਣ ਤੇ ਗੋਡਾ ਰੱਖ ਕੇ ਆਪਣੀਆਂ ਗੱਲਾਂ ਮਨਾਉਣ ਵਾਸਤੇ, ਆਪਣੀਆਂ ਮੰਗਾਂ ਮਨਾਉਣ ਵਾਸਤੇ ਜਿਹੜਾ ਮਜਬੂਰ ਕਰਨਗੇ।